ਮੈਮ, ਪਰਦੇਸੀ ਆ ਰਹੇ ਆ ਬਾਹਰੋਂ ਦੀ ਕੰਮ ਕਰਨ ਲਈ। ਉਹ 10 ਦਿਨ ਕੰਮ ਕਰਦੇ ਆ ਤੇ ਉਹ ਆਪਣਾ ਕਰਕੇ ਚਲੇ ਜਾਂਦੇ ਆ। ਉਹਦੇ ਨਾਲ ਸਾਨੂੰ ਬੜਾ ਲੋਸ ਹੁੰਦਾ ਹੈ।
ਵੈਸੇ ਅੱਗੇ ਅੱਗੇ ਬੱਚਿਆਂ ਨੂੰ ਕੁਝ ਵੀ ਨਹੀਂ ਇਹਨਾਂ ਇਤਿਹਾਸ ਬਾਰੇ ਪਤਾ। ਸਾਡੇ ਵੱਡਿਆਂ ਨੂੰ ਔਰ ਖਾਸ ਕਰ ਅੱਜ ਦੇ ਜਿਹੜੇ ਮਾਤਾ ਪਿਤਾ ਹੈ, ਜਿਨ੍ਹਾਂ ਦੇ ਜਨਮ ਬੱਚਿਆਂ ਦੇ ਹੋ ਰਹੇ, ਉਹ ਖੁਦ ਨਹੀਂ ਇਸ ਚੀਜ਼ਾਂ ਨੂੰ ਮਨਾ ਰਹੇ ਤੇ ਉਹਨਾਂ ਨੇ ਬੱਚਿਆਂ ਨੂੰ ਕੀ ਸਿਖਾਣਾ?
ਤੇ ਮਹਿੰਗਾਈ ਕਰਕੇ ਕੁਛ ਇੰਨੇ ਜ਼ਿਆਦਾ ਲੈ ਵੀ ਨਹੀਂ ਰਹੇ, ਕਿਉਂਕਿ ਸਾਰੇ ਜਣੇ ਬਾਹਰ ਚਲੇ ਗਏ ਹੋਏ ਆ।
ਅੱਜ ਕੱਲ੍ਹ ਦੀਆਂ ਨੂੰਹਾਂ, ਕੁੜੀਆਂ ਕੋਈ ਮੰਨਦੇ ਹੀ ਨਹੀਂ ਇਹ ਚੀਜ਼ਾਂ ਨੂੰ। ਸੋ ਅੱਗੇ ਬਿਨ ਕਹੇ ਸੰਧਾਵੇ ਜਾਂਦੇ ਸੀ ਕੁੜੀਆਂ ਨੂੰ, ਹਰ ਦਿਨ ਤਿਉਹਾਰ ਜਾਂਦਾ ਸੀ। ਅੱਜ ਕੱਲ੍ਹ ਤੇ ਜੇ ਕਹਿ ਦਿੰਦੇ, ਉਹ ਕਹਿੰਦੇ ਜੀ ਇਹ ਤੇ ਮੰਗਦੇ ਆ।
ਅੱਗੇ ਨਾਲੋਂ ਲੋਕਾਂ ਦੀ ਸੋਚ ਬਦਲੀ ਹੈ ਤੇ ਟੱਚਵੁੱਡ ਹੈ ਕਿ ਬੇਟੀਆਂ ਨੂੰ ਇੰਨਾ ਪਿਆਰ ਮਿਲ ਰਿਹਾ ਹੁਣ।
ਇਹ ਦਿਨ ਤਿਉਹਾਰ ਵੱਡਿਆਂ ਦੇ ਨਾਲ ਹੈ। ਅਗਰ ਵੱਡਿਆਂ ਨੂੰ ਨਹੀਂ ਤੁਸੀਂ ਮਨਾਉਂਦੇ ਨਾ, ਤਾਂ ਤੁਸੀਂ ਜਿੱਥੇ ਮਰਜ਼ੀ ਪਾਰਟੀਆਂ ਕਰ ਲਓ, ਉਹਦਾ ਕੋਈ ਵੀ ਲਾਭ ਨਹੀਂ।
ਸਰਦੀਆਂ ਦੇ ਦਿਨ ਹੋਵੇ, ਨਿੱਘੀ ਨਿੱਘੀ ਰਜਾਈ ਹੋਵੇ ਤੇ ਰਜਾਈ ਦੇ ਨਾਲ ਨਾਲ ਹੋਵੇ ਇਹ ਮੂੰਗਫਲੀ। ਸੋ ਵਿਹਲਾ ਟਾਈਮ ਪਾਸ ਕਦੋਂ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ। ਉਹ ਕਹਿੰਦੇ ਨੇ ਨਾ ਕਿ ਜਦੋਂ ਇਹ ਚੀਜ਼ ਮੂੰਹ ਨੂੰ ਲੱਗ ਜਾਂਦੀ ਹੈ, ਫਿਰ ਇਹਦਾ ਚਸਕਾ ਹੀ ਲੱਗ ਜਾਂਦਾ, ਬੰਦਾ ਖਾਂਦਾ ਜਾਂਦਾ ਹੈ, ਖਾਂਦਾ ਜਾਂਦਾ ਹੈ। ਔਰ ਦਿਨ ਹੋਣ ਸਰਦੀ ਦੇ ਤੇ ਲੋਹੜੀ ਦੇ ਦਿਨ ਹੋਣ, ਫਿਰ ਇਹਨਾਂ ਚੀਜ਼ਾਂ ਦੀ ਵਿਕਰੀ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਲੋਹੜੀ ਦਾ ਤਿਉਹਾਰ, ਜਿੱਥੇ ਲੋਹੜੀ ਦੇ ਤਿਉਹਾਰ ਦੇ ਨਾਲ ਬਹੁਤ ਸਾਰੀਆਂ ਮਿੱਥਾਂ ਜੁੜੀਆਂ ਹੋਈਆਂ ਨੇ, ਦੁੱਲਾ ਭੱਟੀ ਦੇ ਨਾਲ ਵੀ ਇਹਨੂੰ ਜੋੜਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਦੁੱਲਾ ਭੱਟੀ ਨੇ ਇੱਕ ਗਰੀਬ ਸੁੰਦਰੀ ਤੇ ਮੁੰਦਰੀ ਦਾ ਵਿਆਹ ਕਰਵਾਇਆ ਸੀ, ਉਹਨਾਂ ਨੂੰ ਬੇਪਤੀ ਹੋਣ ਤੋਂ ਬਚਾਇਆ ਸੀ। ਸੋ ਉਹਨਾਂ ਦੀ ਯਾਦ ਦੇ ਵਿੱਚ ਹੀ ਦੁੱਲਾ ਭੱਟੀ ਵਾਲਾ ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ। ਹਾਲਾਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਪੂਰਾ ਗੀਤ ਵੀ ਨਹੀਂ ਆਉਂਦਾ, ਉਹਨਾਂ ਨੂੰ ਰਵਾਇਤ ਦਾ ਵੀ ਨਹੀਂ ਪਤਾ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਲੋਹੜੀ ਸ਼ਬਦ ਜਿਹੜਾ ਹੈ ਉਹ ਤਿਲ ਵਾਲੀ ਰਿਓੜੀ ਤੋਂ ਬਣਿਆ ਹੋਇਆ ਹੈ। ਸੋ ਲੋਹ ਦੇ ਨਾਲ ਵੀ ਇਹਦਾ ਸੰਬੰਧ ਕਿਹਾ ਜਾਂਦਾ ਹੈ। ਸੋ ਬਹੁਤ ਸਾਰੇ ਅਰਥ ਵੀ ਨਿਕਲਦੇ ਨੇ, ਲੋਈ ਵੀ ਕਿਹਾ ਜਾਂਦਾ ਹੈ ਕਿਸੇ ਜਗ੍ਹਾ ਦੇ ਉੱਪਰ। ਸੋ ਇਹ ਲੋਹੜੀ ਦਾ ਤਿਉਹਾਰ, ਨਿੱਘ ਦਾ ਤਿਉਹਾਰ, ਅਪਣੱਤ ਦਾ ਤਿਉਹਾਰ ਸਿਰਫ ਤੇ ਸਿਰਫ ਮੁੰਡਿਆਂ ਤੱਕ ਸੀਮਿਤ ਹੋ ਕੇ ਨਹੀਂ ਰਹਿ ਗਿਆ, ਬਲਕਿ ਧੀਆਂ ਜਿਹੜੀਆਂ ਨੇ ਉਹਨਾਂ ਦੇ ਲਈ ਵੀ ਲੋਹੜੀ ਮਨਾਈ ਜਾ ਰਹੀ ਹੈ। ਸੋ ਅੱਜ ਅਸੀਂ ਨਿਕਲੇ ਹਾਂ ਬਾਜ਼ਾਰ ਦੇ ਵਿੱਚ, ਦੇਖਦੇ ਹਾਂ ਕਿ ਲੋਹੜੀ ਦੀਆਂ ਰੌਣਕਾਂ ਕਿੰਨੀਆਂ ਕੁ ਹੈ। ਟੋਟਲ ਕਿੰਨੇ ਸਾਲ ਹੋ ਗਏ?
45 ਇਅਰਸ। ਉੱਪਰ ਹੀ ਹੋ ਗਏ ਆ।
45 ਸਾਲ। ਅੱਛਾ।
ਜੀ।
ਓਕੇ, ਸੋ ਆਉਣ ਵਾਲੀ ਪੀੜ੍ਹੀ ਜਿਹੜੀ ਹੈ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੱਚੇ ਵੀ ਇਸ ਕੰਮ ਨਾਲ ਜੁੜੇ ਰਹਿਣਗੇ?
ਬਿਲਕੁਲ ਨਹੀਂ ਜੀ। ਆਉਣ ਵਾਲੇ ਟਾਈਮ 'ਚ ਬੱਚਿਆਂ ਦਾ ਫਿਊਚਰ ਬਿਲਕੁਲ ਨਹੀਂ ਹੈ ਇਹਦੇ 'ਚ। ਬੱਚੇ ਸਟੱਡੀ ਕਰਕੇ ਅੱਗੋਂ ਆਪਣਾ ਲਾਈਨ ਚੂਜ਼ ਕਰਨ।
ਇਦਾਂ ਕਿਉਂ ਲੱਗਦਾ ਹੈ ਤੁਹਾਨੂੰ? ਮਤਲਬ ਇਹਦੀ ਵਜ੍ਹਾ ਕਿਹਨੂੰ ਮੰਨਦੇ ਹੋ?
ਮੈਮ, ਪਰਦੇਸੀ ਆ ਰਹੇ ਆ ਬਾਹਰੋਂ ਦੀ ਕੰਮ ਕਰਨ ਲਈ। ਉਹ 10 ਦਿਨ ਕੰਮ ਕਰਦੇ ਆ ਤੇ ਉਹ ਆਪਣਾ ਕਰਕੇ ਚਲੇ ਜਾਂਦੇ ਆ। ਉਹਦੇ ਨਾਲ ਸਾਨੂੰ ਬੜਾ ਲੋਸ ਹੁੰਦਾ ਹੈ।
ਅੱਛਾ, ਜਿਹੜੇ ਸੜਕਾਂ ਤੇ ਆਮ ਵੇਚਣ ਵਾਲੇ ਨੇ, ਉਹਨਾਂ ਤੋਂ ਤੁਹਾਨੂੰ ਲਾਸ ਹੋ ਰਿਹਾ ਹੈ, ਪੁਰਾਣੇ ਰਵਾਇਤੀ ਨੂੰ?
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਸਾਰਾ ਸਾਲ ਇੱਥੇ ਬੈਠੇ ਹੁੰਦੇ ਆ ਤੇ ਉਹ 10 ਦਿਨ ਕੰਮ ਕਰਕੇ ਚਲੇ ਜਾਂਦੇ ਨੇ।
ਜੀ, ਸੋ ਇਹ ਜਿਹੜੀ ਧੀਆਂ ਦੀ ਲੋਹੜੀ ਹੈ, ਕਿੰਨੇ ਕੁ ਆਰਡਰ ਆ ਰਹੇ ਨੇ ਕੁੜੀਆਂ ਦੀ ਲੋਹੜੀ ਵਾਸਤੇ ਵੀ, ਕਿ ਉਹੀ ਪੁਰਾਣਾ ਕਰੇਜ਼ ਹੀ ਹੈ?
ਨਹੀਂ ਜੀ, ਅੱਗੇ ਨਾਲੋਂ ਬਹੁਤ ਫਰਕ ਪਿਆ। ਅੱਗੇ ਨਾਲੋਂ ਲੋਕਾਂ ਦੀ ਸੋਚ ਬਦਲੀ ਹੈ ਤੇ ਟੱਚਵੁੱਡ ਹੈ ਕਿ ਬੇਟੀਆਂ ਨੂੰ ਵੀ ਇੰਨਾ ਪਿਆਰ ਮਿਲ ਰਿਹਾ ਹੁਣ।
ਹਾਂਜੀ ਭਈਆ, ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਂਦੇ ਆ?
हमें 15 साल हो गए जी आते हुए, मूंगफली का अड्डा लगाते हुए।
हर साल आते हो?
हर साल आते हैं।
कहाँ से हो आप वैसे?
हम यूपी से आते हैं, बरेली से।
अच्छा, बरेली से इतनी दूर यहाँ आप आते हैं?
अच्छा जी।
हाँ?
हाँ, मूंगफली का सीजन लगाने आते हैं हर साल।
सिर्फ मूंगफली का सीजन?
हाँ, लगा के सही अपने गांव चले जाते हैं फिर।
कितने दिन का सीजन होता है?
ये 4 महीने को होता है, लोहड़ी पे ख़त्म हो जाता है सीजन।
अच्छा, लोहड़ी पे खत्म बिल्कुल।
हाँ, फिर थोड़ा माड़ा मोटा काम चलता है हल्का।
अच्छा।
हाँ।
तो कैसा लगता है?
बहुत बढ़िया काम होता है लोहड़ी पे।
हो जाती है कमाई अच्छी?
हाँ, अच्छी नहीं, प्रॉपर थोड़ी बहुत हो जाती है, खा पी के खर्चा पानी निकल जाता है।
ठीक है, ये इसमें आपने क्या क्या डाला हुआ है?
हमने इसमें नमक डाला है जी।
सिर्फ नमक?
नमक ही नमक है साहब।
अच्छा, तो क्या बात है।
हाँ जी।
कितनी देर लगती है इसको अच्छे से बनने में?
इसमें लगते हैं 20 मिनट अच्छे से बनने में।
तो ਪਹਿਲੇ ਨਾਲੋਂ ਕਿੰਨਾ ਕੁ ਫਰਕ ਪਿਆ ਹੈ ਹੁਣ? ਲੱਗਦਾ ਹੈ ਕਿ ਕੁਝ ਫਰਕ ਪਿਆ ਹੈ ਆਮਦਨ ਦੇ ਵਿੱਚ ਜਾਂ ਫਿਰ ਵਿਕਰੀ ਦੇ ਵਿੱਚ?
ਹਾਂਜੀ, ਪਿਆ, ਫਰਕ ਪਿਆ, ਕਿਉਂਕਿ ਇਹ ਮਹਿੰਗਾਈ ਕਰਕੇ ਕੁਛ ਇੰਨੇ ਜ਼ਿਆਦਾ ਲੈ ਵੀ ਨਹੀਂ ਰਹੇ ਔਰ ਨਾ ਇੰਨੇ ਕੋਈ ਕਰ ਰਹੇ ਹੈ। ਪਹਿਲੇ ਤਾਂ ਬਹੁਤ ਜ਼ਿਆਦਾ ਸੀਗਾ, ਹੁਣ ਇੰਨਾ ਨਾ ਲੋਕੀ ਲੈ ਰਹੇ ਕਿਉਂਕਿ ਸਾਰੇ ਜਣੇ ਬਾਹਰ ਚਲੇ ਗਏ ਹੋਏ ਆ ਤੇ ਇੱਥੇ ਬਜ਼ੁਰਗ ਹੀ ਰਹਿ ਗਏ ਆ। ਫਿਰ ਉਸ ਹਿਸਾਬ ਨਾਲ ਹੀ ਚੱਲ ਰਿਹਾ ਸਾਰਾ।
ਪੁਰਾਣੀਆਂ ਰਵਾਇਤਾਂ ਉਸ ਤਰੀਕੇ ਨਾਲ ਨਿਭਾਈਆਂ ਜਾ ਰਹੀਆਂ, ਯਾਨੀ ਕਿ ਲੋਕਾਂ ਨੂੰ, ਬਹੁਤੇ ਲੋਕ ਤਿਲ ਦੇ ਲੱਡੂ ਜਾਂ ਫਿਰ ਤਿਲ ਦੀਆਂ ਰਿਓੜੀਆਂ ਕੋਈ ਜ਼ਿਆਦਾ ਅਵੇਅਰ ਨਹੀਂ। ਕੁਝ ਕੁਝ ਇਹ ਵੀ ਕਹਿੰਦੇ ਆ ਕਿ ਸਾਨੂੰ ਸ਼ੂਗਰ ਫ੍ਰੀ ਚਾਹੀਦਾ ਮਟੀਰੀਅਲ।
ਹਾਂਜੀ, ਸ਼ੂਗਰ ਫ੍ਰੀ ਵੀ ਬਣਾਈ ਦਾ ਆਪਾਂ। ਜਿਸ ਤਰ੍ਹਾਂ ਕਈ ਚੀਨੀ ਦਾ ਨਹੀਂ ਖਾਂਦੇ, ਕਹਿੰਦੇ ਗੁੜ ਵਾਲਾ ਹੀ ਚਾਹੀਦਾ, ਫਿਰ ਅਸੀਂ ਗੁੜ ਵਾਲਾ ਵੀ ਬਣਾਈ ਹੁੰਦੀ ਹੈ। ਗੱਚਕ ਵੀ ਸਾਡੀ ਸਪੈਸ਼ਲ ਹੁੰਦੀ ਹੈ ਗੁੜ ਵਾਲੀ, ਜਿਹ 'ਚ ਚੀਨੀ ਨਹੀਂ ਹੁੰਦੀ, ਪਿਓਰ ਗੁੜ ਦੀ ਹੁੰਦੀ ਹੈ।
ਜੀ।
ਉਹਦਾ ਨਾਮ ਅਸੀਂ ਰੱਖਿਆ ਹੋਇਆ ਸ਼ੂਗਰ ਫ੍ਰੀ। ਉਹ ਵੀ ਸਾਡੇ ਕੋਲ ਲੈਂਦੇ ਆ, ਗੱਚਕ ਹੀ ਖਾਂਦੇ ਆ, ਕਿਉਂਕਿ ਜਿਨ੍ਹਾਂ ਨੂੰ ਸ਼ੂਗਰ ਹੈ ਉਹ ਕਹਿੰਦੇ ਅਸੀਂ ਕੋਈ ਚੀਜ਼ ਵੀ, ਉਹਨਾਂ ਨੇ ਵੀ ਤਾਂ ਕੁਝ ਖਾਣਾ ਹੀ ਆ ਨਾ, ਫਿਰ ਉਹਨਾਂ ਲਈ ਆਪਾਂ ਗੁੜ ਦੀ ਬਣਾਈ ਹੁੰਦੀ ਹੈ।
ਜੀ, ਮਾਘੀ ਦਾ ਤਿਉਹਾਰ ਵੀ ਆ ਰਿਹਾ, ਲੋਹੜੀ ਤੇ ਮਾਘੀ ਇਕੱਠੇ ਹੀ ਆਉਂਦੇ, ਪੋਹ ਰਿੱਧਿਆ ਤੇ ਮਾਘ ਖਾਧਾ। ਅੱਜ ਵੀ ਉਸ ਰਿਵਾਇਤ ਨੂੰ ਤੁਹਾਡੇ ਘਰਾਂ 'ਚ ਮਨਾਇਆ ਜਾ ਰਿਹਾ ਕਿ ਨਹੀਂ?
ਬਿਲਕੁਲ ਮਨਾਇਆ ਜਾ ਰਿਹਾ ਮੈਡਮ ਜੀ।
ਜੀ।
ਸਭ ਤੋਂ ਵੱਡਾ ਤਿਉਹਾਰ ਇਹ, ਲੋਕੀ ਕੁੜੀਆਂ ਦੀ ਲੋਹੜੀ ਮਨਾ ਰਹੇ ਮੈਡਮ ਜੀ।
Very good. ਜੀ।
ਬਹੁਤ ਅੱਛਾ ਲੱਗ ਰਿਹਾ ਮੈਡਮ ਜੀ। ਕੁੜੀਆਂ ਮੁੰਡਿਆਂ 'ਚ ਕੋਈ ਡਿਫਰੈਂਸ ਨਹੀਂ ਹੈਗਾ। ਮੇਰੇ ਭੈਣ ਦੇ ਘਰ ਤਿੰਨ ਬੱਚੇ ਆ, ਪਰ ਅਸੀਂ ਨਹੀਂ ਉਹ ਫਰਕ ਸਮਝਦੇ ਪਏ ਬਿਲਕੁਲ ਵੀ।
ਜੀ।
ਸਾਡੇ ਵਾਸਤੇ ਦੋਨੇ ਮੁੰਡੇ, ਤਿੰਨੇ ਹੀ ਬੱਚੇ ਮੁੰਡਿਆਂ ਬਰਾਬਰ ਆ ਮੈਡਮ ਜੀ। ਅੱਜ ਕੱਲ੍ਹ ਕੋਈ ਵੀ IAS ਵੀ ਬਣਦੇ ਪਏ, PCS ਵੀ ਬਣਦੇ ਪਏ, ਵੱਡੇ ਵੱਡੇ ਅਫਸਰ ਲੜਕੀਆਂ ਬਣਦੀਆਂ ਪਈਆਂ।
ਜੀ। ਜੀ।
No distance.
Lohri ਦੇ ਮੌਕੇ ਤੇ ਮੂੰਹ ਮਿੱਠਾ ਕਰਨ ਦੀ ਰਵਾਇਤ ਹੈ ਔਰ ਇੱਕ ਖਾਸ ਕਿਸਮ ਦੀ ਮਿਠਾਈ ਜਿਹਨੂੰ ਖਜੂਰ ਵੀ ਕਹਿ ਲੈਂਦੇ ਆਪਾਂ, ਉਹ ਲੋਹੜੀ ਦੇ ਮੌਕੇ ਤੇ ਤੁਹਾਨੂੰ ਪੰਜਾਬ ਦੇ ਵਿੱਚ ਜ਼ਰੂਰ ਮਿਲਦੀ ਹੈ। ਸੋ ਇੱਥੇ ਤੁਹਾਨੂੰ ਦਿਖਾ ਰਹੇ ਸੀ ਕਿ ਕਿਵੇਂ ਖਜੂਰ ਜਿਹੜੀ ਹੈ ਇਹ ਬਣਾਈ ਜਾਂਦੀ ਹੈ। ਇਹਨੂੰ ਬਣਾ ਕੇ ਉਸ ਤੋਂ ਬਾਅਦ ਇਸ ਤਰੀਕੇ ਦੇ ਨਾਲ ਇਹਨਾਂ ਸਾਂਚਿਆਂ ਦੇ ਵਿੱਚ, ਇਹ ਅੰਕਲ ਕਾਹਦੀ ਬਣਾਈ ਜਾਂਦੀ ਹੈ?
ਮੈਦਾ, ਬੂਰਾ ਅਤੇ ਘੀ ਅਤੇ ਥੋੜ੍ਹਾ ਉਹਦੇ ਹਿਸਾਬ ਨਾਲ ਸੋਡਾ ਲਾਇਆ ਜਾਂਦਾ ਅਤੇ ਬੇਕਿੰਗ ਪਾਊਡਰ, ਹਾਰਮੋਨੀਅਮ ਵੀ ਵਰਤ ਲੈਂਦੇ।
ਓਕੇ। ਅੱਛਾ ਅੱਛਾ।
ਹਾਂਜੀ।
ਸੋ ਇਹਨੂੰ ਕਿੰਨੀ ਕੁ ਦੇਰ ਤੱਕ ਇਸ ਤਰ੍ਹਾਂ ਨਾਲ ਫਰਾਈ ਕੀਤਾ ਜਾਂਦਾ ਹੈ?
ਇਹਨੂੰ ਘੱਟੋ ਘੱਟ ਨਾ ਜੀ ਕੋਈ 90-25 ਮਿੰਟ ਤਾਂ ਲੈਣੀ ਹੀ ਹੈ, ਜਾਂ ਇਹਨੂੰ ਬਿਲਕੁਲ ਹਲਕੇ ਸੇਕੇ ਤੇ ਫਰਾਈ ਕਰਨਾ ਪੈਂਦਾ।
ਅੱਛਾ, ਕਿੱਥੇ ਕਿੱਥੇ ਤੱਕ ਸਪਲਾਈ ਹੁੰਦੇ ਆ?
सभी जगह पे सप्लाई होता है।
ਪੂਰੇ ਪੰਜਾਬ 'ਚ?
पंजाब से।
ਬਾਹਰ ਵੀ ਜਾਂਦੇ ਕਿਤੇ ਦੂਸਰੇ ਰਾਜਾਂ 'ਚ?
हाँ जी, बहुत जगह जाते हैं, अमेरिका जाते हैं, कनाडा जाते हैं, पैकिंग होकर के यहाँ से।
ਕੀ ਬਾਤ ਹੈ!
जी।
ਸੋ ਤੁਹਾਡੀ ਖਜੂਰ 'ਚ ਕੀ ਖਾਸ ਗੱਲ ਹੈ?
खास गल ये है कि यहाँ पर सभी तरीके, सभी जगह तो बनते हैं, यहाँ पर खास गल ये है कि इसमें ये खस्ता होता बहुत अच्छा। जी।
ਸੋ ਇਹ
और 100 पीस भी बढ़िया अच्छा तरीके से है।
ਹਾਂ ਹਾਂ ਸੋ ਇਹ ਜੋ ਖਜੂਰ ਤੁਸੀਂ ਦੇਖ ਪਾ ਰਹੇ ਹੋ, ਇਹ ਬਹੁਤ ਹੀ ਜ਼ਿਆਦਾ ਖਸਤਾ ਖਜੂਰ ਹੈ ਔਰ ਇਹਨੂੰ ਖਾ ਕੇ ਜੋ ਸਵਾਦ ਆਉਂਦਾ ਹੈ, ਮੂੰਹ 'ਚ ਜਦੋਂ ਘੁਲਦੀ ਹੈ ਤੇ ਇਹਦੇ 'ਚ ਮਿੱਠਾ ਵੀ ਬਹੁਤ ਲਾਈਟ ਜਿਹਾ ਹੁੰਦਾ ਹੈ।
जी।
ਸੋ ਇਹ ਖਾਣ ਦੇ ਵਿੱਚ ਅਲੱਗ ਹੀ ਨਜ਼ਾਰਾ ਆਉਂਦਾ ਹੈ। ਸੋ ਇਹਦਾ ਜਿਹੜਾ ਆਰਡਰ ਹੈ, ਉਹ ਬਾਹਰਲੇ ਮੁਲਕਾਂ ਤੋਂ ਵੀ ਕਾਫੀ ਆਉਂਦਾ ਹੈ। ਕੀ ਲੱਗਦਾ ਹੈ ਕਿ ਹੁਣ ਜਿਹੜਾ ਹੈ ਬੱਚਿਆਂ ਨੂੰ ਜਿਹੜਾ ਲੋਹੜੀ ਦਾ ਤਿਉਹਾਰ ਮਨਾਉਂਦੇ ਨੇ, ਕਿੰਨਾ ਕੁ ਉਹਨਾਂ ਨੂੰ ਉਹਦੇ ਇਤਿਹਾਸ ਬਾਰੇ ਪਤਾ ਹੈ?
ਵੈਸੇ ਅੱਗੇ ਅੱਗੇ ਬੱਚਿਆਂ ਨੂੰ ਕੁਝ ਵੀ ਨਹੀਂ ਇਹਨਾਂ ਇਤਿਹਾਸ ਬਾਰੇ ਪਤਾ। ਸਾਡੇ ਵੱਡਿਆਂ ਨੂੰ ਔਰ ਖਾਸ ਕਰ ਅੱਜ ਦੇ ਜਿਹੜੇ ਮਾਤਾ ਪਿਤਾ ਹੈ, ਜਿਨ੍ਹਾਂ ਦੇ ਜਨਮ ਬੱਚਿਆਂ ਦੇ ਹੋ ਰਹੇ, ਉਹ ਖੁਦ ਨਹੀਂ ਇਸ ਚੀਜ਼ਾਂ ਨੂੰ ਮਨਾ ਰਹੇ ਤੇ ਉਹਨਾਂ ਨੇ ਬੱਚਿਆਂ ਨੂੰ ਕੀ ਸਿਖਾਣਾ? ਮੇਰਾ ਇਹ ਸੰਦੇਸ਼ ਹੈ ਸਾਰਿਆਂ ਨੂੰ, ਅੱਜ ਕੱਲ ਦੀ ਪੀੜ੍ਹੀ ਨੂੰ ਖਾਸ ਕਰ ਉਹਨਾਂ ਨੂੰ ਆਪਣੇ ਸੱਸ ਸਸੁਰ, ਮਾਤਾ ਪਿਤਾ ਦੀ ਗੱਲਾਂ ਨੂੰ ਮੰਨਣਾ ਚਾਹੀਦਾ। ਅਗਰ ਉਹ ਦਿਨ ਤਿਉਹਾਰ ਕਹਿੰਦੇ ਹੈ, ਉਹਨਾਂ ਨੂੰ ਸੁਣਨਾ ਚਾਹੀਦਾ ਔਰ ਮਨਾਉਣਾ ਚਾਹੀਦਾ। ਬੱਚਿਆਂ ਨੂੰ ਸਿਰਫ ਇਹ ਨਹੀਂ ਕਹਿਣਾ ਚਾਹੀਦਾ ਕੁੜੀ ਮੁੰਡੇ 'ਚ ਫਰਕ ਨਹੀਂ, ਧੀਆਂ ਦੀ ਲੋਹੜੀ ਪਾਓ। ਇਹ ਇਹਨਾਂ ਕੋਈ ਜਦ ਇਤਿਹਾਸ ਹੀ ਨਹੀਂ, ਬੱਚਿਆਂ ਨੂੰ ਤੁਸੀਂ ਪੁੱਛ ਕੇ ਦੇਖ ਲਓ ਕਿ ਐਸੀ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਕਿਉਂ ਨਹੀਂ ਪਤਾ? ਕਿਉਂਕਿ ਅੱਜ ਕੱਲ ਦੀਆਂ ਨੂੰਹਾਂ, ਕੁੜੀਆਂ ਕੋਈ ਮੰਨਦੇ ਹੀ ਨਹੀਂ ਇਹ ਚੀਜ਼ਾਂ ਨੂੰ। ਸੋ ਅੱਗੇ ਬਿਨ ਕਹੇ ਸੰਧਾਵੇ ਜਾਂਦੇ ਸੀ ਕੁੜੀਆਂ ਨੂੰ, ਹਰ ਦਿਨ ਤਿਉਹਾਰ ਜਾਂਦਾ ਸੀ। ਅੱਜ ਕੱਲ ਤੇ ਜੇ ਕਹਿ ਦਿੰਦੇ, ਉਹ ਕਹਿੰਦੇ ਜੀ ਇਹ ਤੇ ਮੰਗਦੇ ਆ। ਇਹ ਨਹੀਂ, ਇਹ ਦਿਨ ਤਿਉਹਾਰ ਮਨਾਓ, ਦੱਸੋ। ਜੇ ਨੂੰਹਾਂ ਨੂੰ ਨਹੀਂ ਪਤਾ, ਉਹ ਪੁੱਛਣ। ਇਹ ਮਨਾਣਾ, ਇਹ ਮਨਾਉਣ ਦੇ ਨਾਲ ਹੀ ਤੁਹਾਡੀ, ਕਿਉਂਕਿ ਹੁਣ ਇੱਕ ਸੱਚਾਈ ਹੈ ਕਿ ਇਹ ਖਤਮ ਹੁੰਦਾ ਜਾ ਰਿਹਾ ਸਭ ਕੁਝ, ਸਭ ਕੁਝ। ਲੇਕਿਨ ਜੇ ਅਸੀਂ ਮਨਾਵਾਂਗੇ ਇਹ ਲੋਹੜੀ, ਅਗਨੀ ਜਲਾਓ, ਅਗਨੀ ਨੂੰ ਮੂੰਗਫਲੀ ਰੇਵੜੀਆਂ ਦੇ ਨਾਲ, ਮੂਲੀ ਦੇ ਨਾਲ, ਇਹ ਸਭ ਚੀਜ਼ ਪਤਾ ਹੋਣੀ ਚਾਹੀਦੀ ਬੱਚਿਆਂ ਨੂੰ।
ਜੀ, ਮਾਘੀ ਦੇ ਤਿਉਹਾਰ ਬਾਰੇ ਵੀ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗਾ ਕਿ ਬੱਚਿਆਂ ਨੂੰ ਜ਼ਰੂਰ ਦੱਸੋ। ਮੇਰੀ ਰਿਕੁਐਸਟ ਹੈ, ਅਗਰ ਜਿਹੜੇ ਵੀ ਮਾਤਾ ਪਿਤਾ ਸੁਣ ਰਹੇ ਨੇ, ਅੱਜ ਕੱਲ ਦੀ ਜਿਹੜੀ ਜਨਰੇਸ਼ਨ ਹੈ, ਸਿਰਫ ਉਹ ਸੋਚਦੇ ਵਧੀਆ ਕੱਪੜੇ ਪਾ ਲਓ, ਫੈਸ਼ਨ ਕਰ ਲਓ, ਪਾਰਟੀਆਂ ਕਰ ਲਓ, ਕੋਈ ਫਾਇਦਾ ਨਹੀਂ। ਜੇ ਤੁਹਾਨੂੰ ਨਹੀਂ ਪਤਾ ਤਾਂ ਤੁਹਾਡੇ ਬੱਚਿਆਂ ਨੂੰ ਨਹੀਂ ਪਤਾ ਲੱਗਣਾ ਤੇ ਅੱਗੇ ਤੁਹਾਡੇ ਬੱਚੇ ਅੱਗੇ ਕੀ ਦੇਣਗੇ? ਜੋ ਤੁਸੀਂ ਕਰੋਗੇ ਬਜ਼ੁਰਗਾਂ ਨਾਲ, ਸੋਈ ਤੁਹਾਨੂੰ ਮਿਲੇਗਾ। ਸੋ ਮੇਰੀ ਰਿਕੁਐਸਟ ਹੈ, ਇਹ ਦਿਨ ਤਿਉਹਾਰ ਵੱਡਿਆਂ ਦੇ ਨਾਲ ਹੈ। ਅਗਰ ਵੱਡਿਆਂ ਨੂੰ ਨਹੀਂ ਤੁਸੀਂ ਮਨਾਉਂਦੇ ਨਾ, ਤਾਂ ਤੁਸੀਂ ਜਿੱਥੇ ਮਰਜ਼ੀ ਪਾਰਟੀਆਂ ਕਰ ਲਓ, ਉਹਦਾ ਕੋਈ ਵੀ ਲਾਭ ਨਹੀਂ। ਅੱਜ ਕੱਲ ਹਰ ਇੱਕ ਨੂੰ ਦੇਖ ਰਹੇ ਹਾਂ, ਮਾਤਾ ਪਿਤਾ, ਸੱਸ ਸਸੁਰ ਨੂੰ ਕੋਈ ਨਹੀਂ ਪੁੱਛਦਾ, ਇੱਕ ਖੂੰਜੇ ਪਏ ਤਾਂ ਪਏ ਰਹਿਣ। ਪਰ ਨਹੀਂ, ਉਹਦਾ ਕੋਈ ਦਿਨ ਤਿਉਹਾਰ ਤਾਂ ਹੀ ਹੈ ਜੇ ਵੱਡੇ ਨਾਲ ਹੈ, ਫੇਰ ਹੀ ਦਿਨ ਤਿਉਹਾਰ ਹੈ। ਰਿਕੁਐਸਟ ਹੈ ਇਸ ਕਰਕੇ।
ਨਾ ਸਿਰਫ ਸਾਡੇ ਆਪਣੇ ਪੰਜਾਬੀ ਬਲਕਿ ਪ੍ਰਵਾਸੀ ਵੀ ਇੱਥੇ ਆਉਂਦੇ ਨੇ, ਥਾਂ ਥਾਂ ਤੇ ਅੱਡੇ ਲਾਉਂਦੇ ਨੇ। ਹੁਣ ਤੁਹਾਨੂੰ ਥਾਂ ਥਾਂ ਤੇ ਪਿੰਡਾਂ ਦੇ ਬਾਹਰ ਪੁਰਾਣੀਆਂ ਬੀਬੀਆਂ, ਬਜ਼ੁਰਗ ਬੀਬੀਆਂ ਨਹੀਂ ਮਿਲਦੀਆਂ। ਹੁਣ ਇਹ ਪ੍ਰਵਾਸੀ ਆਉਂਦੇ ਨੇ ਤੇ ਇਹ ਆ ਕੇ ਇੱਥੇ ਲੋਹੜੀ ਦੇ ਤਿਉਹਾਰ ਤੱਕ ਆਪਣੀ ਕਮਾਈ ਕਰਦੇ ਨੇ। ਮੂੰਗਫਲੀ, ਰੇੜੀ, ਗੱਚਕ, ਹਰ ਇੱਕ ਚੀਜ਼ ਤੁਹਾਨੂੰ ਹੁਣ ਸੜਕਾਂ ਤੇ ਵੀ ਮਿਲ ਜਾਂਦੀ ਹੈ। ਇੱਥੇ ਪੂਰੇ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਲੋਹੜੀ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਸੋ ਜੀ, ਇਸੇ ਤਰੀਕੇ ਨਾਲ ਸ਼ਾਲਾ ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਵੰਡੇ ਜਾਣ। ਆਪਣੇ ਬੱਚਿਆਂ ਨੂੰ ਲੋਹੜੀ ਦਾ ਇਤਿਹਾਸ ਜ਼ਰੂਰ ਦੱਸੋ। ਇਸੇ ਦੇ ਨਾਲ ਹੀ ਦਿਓ ਇਜਾਜ਼ਤ, ਦੇਖਦੇ ਰਹੋ ਸਮੇਂ ਦੀ ਆਵਾਜ਼ ਰੇਡੀਓ ਸਪਾਈਸ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.